ਸਾਡੇ ਭਰਾ ਹਿਮਾਂਸ਼ੂ ਮਹਿਰੇ ਦੇ ਜਨਮ ਦਿਨ ਦੇ ਉੱਤੇ ਅੱਜ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਅੱਜ ਬਲੱਡ ਡੋਨੇਸ਼ਨ ਕੈਂਪ ਲਾਇਆ ਸੀ। ਤੁਸੀਂ ਦੇਖ ਸਕਦੇ ਹੋ ਯੂਥ ਦੇ ਵਿੱਚ ਭਰਾਵਾਂ ਦੇ ਸਹਿਯੋਗ ਦੇ ਨਾਲ ਕਿੰਨਾ ਯੂਨਿਟ ਆ, ਕਿੰਨ ਹਾਲੇ ਤਾਂ ਡਾਕਟਰਾਂ ਦੇ ਹੱਥ ਖੜੇ ਹੋ ਗਏ ਆ ਵੀ ਬਸ ਸਾਡੇ ਹੱਥ ਖੜੇ ਆ, ਐਸੇ ਸਾਡੇ ਭਰਾ ਆ। ਅੱਜ ਸਾਡੇ ਭਰਾ ਗੁਰਪ੍ਰੀਤ ਭਲਵਾਨ ਜੀ ਵੱਡੇ ਭਰਾ ਨੇ, ਸਾਰਿਆਂ ਨੇ ਜਿੰਨੇ ਵੀ ਸਾਡੇ ਸਾਡੀ ਬੀਜੇਪੀ ਦੀ ਟੀਮ ਵੀ, ਸਾਰੇ ਸ਼ਹਿਰ ਦੇ ਲੋਕ ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚੇ ਆ। ਮੈਂ ਆਪਣੇ ਭਰਾ ਨੂੰ ਜਨਮ ਦਿਨ ਦੀਆਂ ਤੇ
ਸਰ ਗੁਰਪ੍ਰੀਤ ਸਿੰਘ ਭਲਵਾਨ ਜੀ, ਮੈਂ ਕਹਿਣਾ ਚਾਹੁੰਦਾ ਜੀ ਵੀ ਸਾਡੇ ਭਰਾ ਦਾ ਹੈਪੀ ਬਰਥਡੇ ਸੀਗੇ, ਉਹਦੇ ਉਪਲਕਸ਼ 'ਚ ਅੱਜ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ।
ਕਹਿਣਾ ਚਾਹੁੰਦੇ ਹੋ ਅੱਜ?
ਬਹੁਤ ਵਧੀਆ ਕੰਮ ਆ, ਵਧਾਈ ਹੈ ਮੇਰੇ ਭਰਾ ਨੂੰ।
ਦਿਮਾਗ 'ਚ ਕਿੱਦਾਂ ਆਇਆ ਕਿ ਅੱਜ ਮੇਰਾ ਬਰਥਡੇ ਹੈ ਤੇ ਮੈਂ ਇਸ ਕੈਂਪ ਵਿੱਚ ਹਿੱਸਾ ਪਾਵਾਂ?
ਬਸ ਘਰਦਿਆਂ ਦਾ ਬਖਸ਼ਿਸ਼ਾਂ ਇੱਦਾਂ ਦੀ ਦਿੱਤੀਆਂ ਹੋਈਆਂ ਕਿ ਲੋਕ ਭਲਾਈ ਦੇ ਕੰਮ ਕਰਨ ਵਾਸਤੇ। ਬਾਕੀ ਸਾਡੇ ਰਵੀ ਬਤਰਾ ਜੀ ਭਾਈ ਨੇ, ਜਿਨ੍ਹਾਂ ਦੇ ਆਪਾਂ ਨੂੰ ਹਰ ਵਾਰੀ ਉਹਨਾਂ ਨੂੰ ਵੇਖ ਤੋਂ ਵੇਖ ਕੇ ਸੀਖ ਮਿਲਦੀ ਹੈ ਤੇ ਉਹਨਾਂ ਦੇ ਕਰਕੇ ਹੀ ਅਸੀਂ।
ਅੱਜ ਸਰ ਕਿੰਨੇ ਸਾਲ ਦੇ ਹੋ ਗਏ ਤੁਸੀਂ?
ਸਤਾਈ ਸਾਲ।
ਤੇ ਕਿੰਨੀ ਵਾਰੀ ਬਲੱਡ ਦੇ ਚੁੱਕੇ ਹੋ?
ਮੈਨੂੰ ਅੱਠ ਨੌ ਵਾਰ ਹੋ ਗਏ।
ਅੱਠ।